ਹੈਲੋ।
ਹਾਂ ਹੈਲੋ, ਹਾਂ ਦੇਬੇ, ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਮੇਰਾ ਕੱਲ ਫੋਨ ਨਹੀਂ ਚੁੱਕਿਆ, ਪਹਿਲਾਂ ਤਾਂ ਇਹ ਭਾਜੀ ਗੱਲ ਦੱਸੋ।
ਹਾਂਜੀ ਭਾਈ ਸਾਹਿਬ, ਪਹਿਲਾਂ ਸਰ ਮੈਂ ਇਹ ਗੱਲ ਦੱਸਦਾ ਕਿ ਮੇਰਾ ਤੇ ਬਾਣੀ ਹੈਗਾ ਤੇ ਫੋਨ ਚੁੱਕਣ ਦੀ ਗੱਲ ਇਹ ਹੈਗੀ ਜੇ ਕਿ ਮੈਂ ਕੱਲ ਅੰਮ੍ਰਿਤਸਰ ਸੀ ਤੇ ਅੰਮ੍ਰਿਤਸਰ ਐਤਵਾਰ ਸਾਰੀਆਂ ਦੁਕਾਨਾਂ ਬੰਦ ਹੁੰਦੀਆਂ ਜੀ। ਹੁਣ ਤੁਸੀਂ ਦੱਸੋ ਤੁਸੀਂ ਕੌਣ ਬੋਲਦੇ ਜੇ?
ਦੁਕਾਨਾਂ ਨਾਲ ਕੀ ਮਤਲਬ ਹੈ? ਮੇਰੀ ਗੱਲ ਸੁਣ ਲੈ ਦੇਬਿਆ, ਮੈਂ ਤੈਨੂੰ ਪਤਾ ਮੈਂ ਕੌਣ ਬੋਲਦਾ ਵਾਂ। ਸਾਡਾ ਬੱਕਰਾ ਬੱਕਰੀ ਦੇ ਦੇ, ਸਾਡਾ ਵਿਆਹ ਆ ਗਿਆ ਈ, ਤੂੰ ਪਠੋਰੇ ਲੈ ਹੀ, ਹੁਣ ਤੂੰ ਮੁੱਕਰਨ ਡਿਆ ਈ।
ਉਹ ਵੀਰ, ਅੱਜ ਮੈਂ ਬੇਬਾਣੀ ਹੈਗਾ, ਵਿੱਕੀ ਨਰੂਲਾ ਜੇ ਮੇਰਾ ਨਾਂ, 31 ਨੰਬਰ ਦੁਕਾਨ ਜੇ ਆਈਡੀਆ ਮਾਰਕੀਟ ਦੇ ਵਿੱਚ, ਉਹਨਾਂ ਦੀ ਦੁਕਾਨ ਜੇ, ਜੈਮਾਲਾ ਦੀ ਦੁਕਾਨ ਜੇ, ਚੂੜਿਆਂ ਦੀ ਦੁਕਾਨ ਜੇ। ਤੁਸੀਂ ਵੀਰ ਜੀ ਫੋਨ ਲਾਇਆ ਕਿੱਥੇ ਜੇ?
ਮੇਰੀ ਗੱਲ ਸੁਣ ਲਾ, ਅਸੀਂ ਬਰਗਾੜੀ ਲਾਇਆ ਈ ਫੋਨ, ਮਾਂ ਨਾਲ ਦੱਸ ਦੇ ਵੀ ਮੇਰਾ ਦੂਜਾ ਬੱਕਰਾ ਤੇ ਬੱਕਰੀ ਦਾ ਕੀ ਬਣਿਆ, ਚੰਗਾ ਰਹੇਗਾ ਬਾਜੇਗਾ।
ਭਾਜੀ ਲਾਗੇ ਬੰਨੇ ਕਿਸੇ ਨਾ ਪੜ੍ਹੇ ਲਿਖੇ ਨੰਬਰ ਵਿਖਾਓ ਆਪਦਾ, ਤੁਹਾਡਾ ਨੰਬਰ ਲੱਗਾ ਜੇ ਅੰਮ੍ਰਿਤਸਰ ਬਰਗਾੜੀ ਪਿੰਡ ਦਾ, ਮੈਂ ਨਾਂ ਹੀ ਪਹਿਲੀ ਵਾਰ ਸੁਣਿਆ।
ਮੇਰੀ ਗੱਲ ਸੁਣ ਲਾ, ਮੈਂ ਘੱਟੋ ਘੱਟ 3 ਮਹੀਨੇ ਹੋ ਗਏ ਮੈਨੂੰ, ਅੱਬਲ ਤੋਂ 1.5 ਮਹੀਨਾ ਤਾਂ ਹੋ ਹੀ ਗਿਆ ਨਾ ਫੋਨ ਲਾਉਂਦਿਆਂ ਨੂੰ। ਕਦੀ ਤੇਰੀ ਮੰਮੀ ਚੁੱਕਦੀ ਆ, ਕਦੀ ਤੇਰਾ ਭਰਾ ਚੁੱਕ ਲੈਂਦਾ, ਤੇ ਬਹਾਨੇ ਬਣਾਈ ਜਾਂਦੇ ਆ ਵੀ ਅਸੀਂ ਉਹ ਘਰੇ ਨਹੀਂ ਹੈਗਾ, ਉਹ ਬੱਕਰੀਆਂ ਲੈ ਗਿਆ ਉਹ। ਮੇਰੀ ਗੱਲ ਸੁਣ ਲਾ, ਬੱਕਰਾ ਬੱਕਰੀ ਦੇ ਦੇ।
ਭਾਈ ਜੀ ਮੇਰੇ ਕੋਲ ਬੱਕਰਾ ਬੱਕਰੀ ਦੇ ਤਾਂ ਮੈਂ ਜ਼ਰੂਰ ਦਿੰਦਾ, ਪਰ ਤੁਹਾਡਾ ਨੰਬਰ ਗਲਤ ਲੱਗਿਆ, ਕਰਾ ਚੈੱਕ ਕਰਕੇ ਲਾਓ, ਮੈਨੂੰ ਪਹਿਲੀ ਵਾਰ ਤੁਹਾਡਾ ਫੋਨ ਆਇਆ ਜੇ।
ਮੇਰੀ ਗੱਲ ਸੁਣ ਲਾ, ਮੈਂ ਕੇਸ ਕਰਦੇ ਲੱਗਾ ਈ, ਤੈਨੂੰ ਮੈਂ ਚੁਕਾ ਦੇਣਾ ਈ, ਬੱਕਰਾ ਬੱਕਰੀ ਦੇ ਦੇ।
ਉਹ ਵੀਰ ਜੀ ਕਿਹੋ ਜਿਹੀਆਂ ਗੱਲਾਂ ਕਰਦੇ, ਕੇਸ ਕਿੱਦਾਂ ਹੋ ਜਾਊਗਾ ਤੁਹਾਡਾ? ਫੋਨ ਤੇ ਚੈੱਕ ਕਰੋ, ਤੁਹਾਡਾ ਨੰਬਰ ਲੱਗਾ ਕਿੱਥੇ ਆ।
ਮੈਂ ਚੈੱਕ ਕੀਤਾ ਵਾ। ਪਹਿਲਾਂ ਮੈਨੂੰ ਇਹ ਦੱਸ ਵੀ ਉਹਨੇ ਬੱਚੇ ਕਿੰਨੇ ਦਿੱਤੇ ਬੱਕਰੀ ਨੇ? ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਪੁੱਤ ਬੱਕਰੀ ਸੂ ਪਈ ਸੀ।
ਉਹ ਭਰਾ ਮੇਰਿਆ, ਮੈਂ ਅੰਮ੍ਰਿਤਸਰੋਂ ਬੋਲਦਾ ਸੀ, ਮੇਰੇ ਕੋਲ ਨਾ ਤਾਂ ਕੋਈ ਬੱਕਰਾ ਹੀ, ਨਾ ਕੋਈ ਬੱਕਰੀ, ਨਾ ਕੋਈ ਪਠੋਰਾ, ਨਾ ਕੋਈ ਪਠੋਰੀ।
ਆਹ ਵੇਖਿਆ, ਤੂੰ ਵੀਰ ਫੜਿਆ ਗਿਆ, ਤੇਰੇ ਮੂੰਹ ਚੋਂ ਪਠੋਰਾ ਪਠੋਰੀ ਨਿਕਲ ਗਈ ਆ, ਜਿਹਦਾ ਮੈਂ ਨਾਮ ਨਹੀਂ ਲਿਆ।
ਤੂੰ ਮੈਨੂੰ ਇਹ ਸਮਝ
ਪਠੋਰਾ ਤੇ ਪਠੋਰੀ ਦਿੱਤੀ ਨਾ ਉਹਨੇ। ਮੈਂ ਵੇਖਿਆ ਚੁੱਪ ਕਰ ਗਿਆ ਮੈਂ।
ਨਹੀਂ।
ਤੂੰ ਵੀਰ ਕੱਚਾ ਹੀ, ਤੂੰ ਬੱਕਰਾ ਬੱਕਰੀ ਦੇ ਦੇ ਨਾਲ ਪਠੋਰਾ ਪਠੋਰੀ ਤੇਰੇ ਮੂੰਹ ਚੋਂ ਨਿਕਲ ਗਿਆ ਵਾ। ਹੁਣ ਮੇਰੇ ਤੋਂ ਤੇਰੇ ਤੇ ਕੇਸ ਕਰ ਸਕਦਾ ਮੈਂ ਸੌਖਾ ਹੀ, ਥਾਣੇ ਮੈਂ ਚੱਲਿਆ ਹੀ। ਤੇ ਦੱਸ ਦੇ ਕਿੰਨੇ ਚਿਰ ਤੱਕ
ਉਹ ਤੁਸੀਂ ਵੀਰ ਜੀ ਭਾਵੇਂ ਕੇਸ ਕਰ ਦੋ, ਭਾਵੇਂ ਕਤਲ ਕਰ ਦੋ, ਮੇਰੇ ਕੋਲ ਨਾ ਤੇ ਬੱਕਰਾ ਜੇ ਨਾ ਬੱਕਰੀ ਜੇ। ਤੁਸੀਂ ਤੁਹਾਡਾ ਫੋਨ ਨੰਬਰ ਅੰਮ੍ਰਿਤਸਰ ਲੱਗਾ ਵਾ, ਤੁਸੀਂ ਇੱਕ ਫੋਨ ਚੈੱਕ ਕਰ ਭਰਾ ਮੇਰੇ, ਐਵੇਂ ਨਾ ਮੈਂ ਤੰਗ ਕਰੀ ਜਾ, ਮੈਂ ਅੱਗੇ ਬੜਾ ਤੰਗ ਹੈਗਾ ਜੀ, ਮੇਰੇ ਸਿਰ ਤੇ ਅੱਗੇ ਬੜਾ ਕਰਜ਼ਾ ਜੀ, ਮੈਂ ਕਰਜ਼ਾ ਅੱਗੇ ਮੇਰੇ ਸਿਰ ਤੇ।
ਤੰਗ ਤੇ ਤੰਗ ਰਿਹਾ। ਮੈਂ ਦੱਸਾਂ, ਤੇਰੇ ਮੈਂ ਗੋਲੀਆਂ ਬੜੀਆਂ ਛੱਡਣੀਆਂ ਈ, ਤੇਰੇ ਗੋਲੀਆਂ ਬੜੀਆਂ ਬਈ ਤੇ ਮਾਰਤੀ ਬੱਕਰਾ
ਐਦਾਂ ਕਿੱਦਾਂ ਗੋਲੀਆਂ ਮਾਰ ਦੋਗੇ ਯਾਰ ਤੁਸੀਂ ਐਦਾਂ?
ਤੇਰੇ। ਫਿਰ ਮੈਂ ਬੱਕਰਾ ਬੱਕਰੀ ਦੱਸ ਕਿੱਥੇ ਆ ਪਠੋਰਾ ਜਿਹੜੇ ਖਾ ਗਿਆ?
ਕਿਹਦੇ ਭਟੂਰੇ ਯਾਰ? ਮੇਰੇ ਕੋਲ ਕੋਈ ਭਟੂਰਾ ਨਹੀਂ ਭਰਾ, ਮੈਨੂੰ ਸਹੁੰ ਲੱਗੇ ਬਾਬਾ ਦੀਪ ਸਿੰਘ ਦੀ, ਮੈਂ ਬਾਬਾ ਦੀਪ ਸਿੰਘ ਮੰਨਦਾ ਹੈਗਾ, ਮੈਨੂੰ ਕਿਸੇ ਦੀ ਸਹੁੰ ਪਾ ਦੇ, ਮੇਰੇ ਕੋਲ ਨਾ ਬੱਕਰਾ ਨਾ ਬੱਕਰੀ ਕੋਈ ਨਹੀਂ ਹੈਗੀ ਵੀਰ ਜੀ, ਮੇਰੇ ਕੋਲ ਜਾਣ ਕੇ ਨਾ ਮੇਰੇ ਤਰਲੇ ਕਢਾਓ
ਉਹ ਤੇਰਾ ਭਲਾ ਹੋ ਜੇ ਹੀ ਓਏ, ਉਹ ਝੂਠੀਆਂ ਕਮ ਸੇ ਕਮ ਸਹੁੰ ਨਾ ਖਾ। ਮੇਰੀ ਗੱਲ ਸੁਣ ਲੈ, ਮੈਂ ਤੇਰੇ ਘਰੇ ਕੱਲ ਛਾਪਾ ਮਾਰ ਦੇਣਾ ਸੀ, ਚੰਗਾ ਰਹੇਗਾ ਤੂੰ ਘਰੋਂ ਖਿਸਕ ਜਾਂਦਾ ਹੀ ਰੋਜ਼, ਜਿੰਦਰਾ ਲੱਗਾ ਨਾ ਤੁਹਾਡੇ ਘਰੋਂ। ਦਾਦੇ ਬੱਕਰਾ ਬੱਕਰੀ ਕਿੱਥੇ ਆ?
ਯਾਰ। ਮੈਂ ਬੱਕਰਾ ਬੱਕਰੀ ਕੀ ਕਰਨਾ ਇਹਦੇ ਕਦੇ ਕਦੇ ਅਸੀਂ ਹੈਗੇ ਰਾਧਾ ਸਵਾਮੀ ਭਾਜੀ, ਪਹਿਲਾਂ ਮੇਰੀ ਸੁਣੋ ਗੱਲ, ਅਸੀਂ ਹੈਗੇ ਰਾਧਾ ਸਵਾਮੀ, ਮੇਰੇ ਦਾਦੇ ਨੇ ਨਾਮਦਾਨ ਲਿਆ ਸੀ, ਮੇਰੇ ਪਾਪੇ ਨੇ ਨਾਮਦਾਨ ਲਿਆ ਸੀ, ਅਸੀਂ ਨਾਮਦਾਨ ਲਿਆ ਹੈਗਾ, ਅਸੀਂ ਤੇ ਘਰੇ ਆਂਡਾ ਤੱਕ ਨਹੀਂ ਮਾਰਦੇ, ਬੱਕਰਾ ਤੁਹਾਡਾ ਲਿਆ ਕੇ ਮੈਂ ਕੀ ਕਰਨਾ?
ਤੇ ਮਾਮਾ ਜਿਹੜਾ ਬੱਕਰੀ ਦੁੱਧ ਪੀਂਦਾ ਉਹ ਕਿਸ ਤਰ੍ਹਾਂ ਪੀ ਲੈਂਦਾ?
ਉਹ ਵੀਰੇ ਅਸੀਂ ਤੇ 35 ਰੁਪਏ ਕਿਲੋ ਦੁੱਧ ਲੈ ਕੇ ਆਉਂਦੇ, 2.5 ਕਿਲੋ ਦੁੱਧ ਲੈ ਕੇ ਆਉਣਾ ਮੈਂ ਉਹ ਖੰਡ ਵਾਲੇ ਤੋਂ।
ਦੇਖਿਆ, ਤੂੰ ਮੰਨ ਗਿਆ ਹੁਣ, ਤੂੰ ਮੰਨ ਗਿਆ ਹੁਣ 35 ਰੁਪਏ ਕਿਲੋ ਦੁੱਧ ਲੈਂਦਾ ਬੱਕਰੀ ਦਾ। ਤੂੰ ਦੁੱਧ ਲੈਂਦਾ, ਮੁੱਲ ਵੀ ਲੈਂਦਾ, ਵੇਚਦਾ ਵੀ ਆ ਤੂੰ, ਲੈਂਦਾ ਲੁੰਦਾ ਨੀ ਤੂੰ ਕੋਈ ਮੁੱਲ।
ਤੁਸੀਂ ਇੰਝ ਕਰੋ, ਤੁਸੀਂ ਅੰਮ੍ਰਿਤਸਰ ਆ ਜਾਓ।
ਅੰਮ੍ਰਿਤਸਰ ਆ ਜਾਈਏ ਫਿਰ। ਚੱਲ ਪੁੱਤ, ਹਥਿਆਰਾਂ ਨਾਲ ਹੀ ਆਵਾਂਗੇ ਹੁਣ, ਉਤਰਾ ਨਹੀਂ ਹੋਣਾ।
ਨਹੀਂ ਯਾਰ, ਹਥਿਆਰ ਐਵੇਂ ਕਿੱਦਾਂ ਲੈ ਕੇ ਆਓ ਜਾਓਗੇ ਹਥਿਆਰ? ਮੇਰਾ ਥੋੜੇ ਦਿਨਾਂ ਨੂੰ ਵਿਆਹ ਹੈਗਾ, ਬੁਰਾ ਪ੍ਰਭਾਵ ਪੈਂਦਾ ਨਾ ਫਿਰ, ਰਿਸ਼ਤਾ ਟੁੱਟ ਜੂ ਫਿਰ।
ਵੇਖਿਆ ਵੇਖਿਆ, ਹੁਣ ਵਿਆਹ ਵਾਲੀ ਗੱਲ ਵੀ ਨਿਕਲ ਆਈ। ਇਸੇ ਕਰਕੇ ਤੂੰ ਬੱਕਰੇ ਬੱਕਰੀ ਤੂੰ ਝਟਕਾਉਣ ਨੂੰ ਫਿਰਦਾ। ਮੇਰਾ ਵੀਰ, ਬੱਕਰਾ ਬੱਕਰੀ ਦੇ ਦੇ। ਮੇਰੀ ਗੱਲ ਸੁਣ ਲੈ, ਅਸੀਂ ਬੜੇ ਤੰਗ ਹੋਏ ਪਏ।
ਤੋਬਾ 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 ਭਰਾਵਾ, ਮੇਰੀ ਗੱਲ ਸੁਣੋ, ਅਸੀਂ ਤੇ ਕਿਸੇ ਦੇ ਲਾਗੇ ਮਾਸ ਵਾਲੇ ਦੇ ਲਾਗੇ ਨਹੀਂ ਜਾਂਦੇ, ਘਰੇ ਬਣਾ ਸਕਦੇ ਤੇ ਕੰਮ ਕਰ ਸਕਦੇ ਆ।
ਮੇਰੀ ਗੱਲ ਸੁਣ ਲੈ, ਤੂੰ ਦਿੱਲੇ ਨੂੰ ਜਾਣਦਾ?
ਜਾਂਦਾ ਵੇਲੇ ਨੂੰ।
ਹੈਂ?
ਜਿਹੜਾ ਚਾਂਪਾਂ ਦਾ ਕੰਮ ਆ?
ਬਿੱਲੇ ਨੂੰ, ਬਿੱਲਾ ਜਿਹੜਾ ਬਦਮਾਸ਼ ਆ।
ਨਹੀਂ ਭਾਜੀ, ਉਹਨਾਂ ਨੂੰ ਮੈਂ ਜਾਣਦਾ।
ਉਹਨੇ ਗੋਲੀਆਂ ਮਾਰਨੀਆਂ ਤੇਰੇ ਆਣ ਕੇ। ਹੁਣ ਮੈਨੂੰ ਦੱਸ ਦੇ ਵੀ ਬੱਕਰਾ ਕਿੱਦਾਂ ਦੇਣਾ।
ਯਾਰ ਮੈਂ ਨਾ ਬੰਦੇ ਦੀ ਕੋਈ ਜਾਨ ਦੀ ਵੁਕਤ ਹੈ ਕਿ ਨਹੀਂ ਹੈ, ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਇੱਕ ਬੱਕਰੇ ਮਗਰ ਬੰਦੇ ਨੂੰ ਮਾਰ ਦੋਗੇ ਕਿ ਤੇਰਾ ਬੱਕਰਾ?
ਤੇ ਤੇਰੀ ਵੁਕਤ ਕੋਈ ਹੈਗੀ ਐ ਇਸ ਵਕਤ ਤੂੰ ਬੱਕਰਾ।
ਉਹ ਭਾਜੀ, ਤੁਹਾਡਾ ਬੱਕਰਾ ਕਿੰਨੇ ਦਾ ਬੱਕਰਾ ਤੁਹਾਡਾ? ਮੈਂ ਆਪਣੇ ਭਾਜੀ ਨਾਲ ਗੱਲ ਕਰਾਂ, ਤੁਹਾਨੂੰ ਪੈਸੇ ਦੇ ਦਿੰਦੇ ਜੇ ਬਹੁਤੀ ਗੱਲ ਹੈਗੀ ਤੇ ਏਦਾਂ ਕਿੱਦਾਂ ਗੋਲੀਆਂ ਮਰਵਾ ਦੋਗੇ?
ਮੈਂ ਪੈਸੇ ਨਹੀਂ ਲੈਣੇ ਸਾਲਾ, ਮੈਂ ਖਾਨਾ ਬਦੋਸ਼ ਬੰਦਾ ਓਏ। 60 ਕਿੱਲੇ ਪੈਲੀ ਮੇਰੀ ਨਿਆਈ ਵਾਲੇ ਬੰਨੇ ਤੇ ਤੂੰ ਕਹਿੰਦਾ ਮੇਰੇ ਤੋਂ ਪੈਸੇ ਦੇ ਦੂਗਾ? ਕਿਤਨਾ ਪੈਸੇ ਦੇ ਦੇਗਾ?
ਤੇ ਭਾਜੀ 60, ਜੇ ਤੁਹਾਡੇ 60 ਕਿੱਲੇ ਪੈਲੀ ਹੈ ਤੇ ਇੱਕ ਬੱਕਰਾ ਛੱਡ ਦੋਗੇ ਗਰੀਬ ਨੂੰ? ਜੇ ਕਿਸੇ ਨੇ ਲੈ ਗਿਆ ਕੋਈ ਤੁਹਾਡੇ ਕੋਲ ਧੋਖੇ ਨਾਲ ਤੁਹਾਨੂੰ।
ਅਸੀਂ ਮੂੰਹੋਂ ਕੱਢਿਆ ਬੱਕਰਾ, ਅਸੀਂ ਉਹ ਬਾਬੇ ਦੇ ਚੜਾਉਣਾ।
ਤੇ ਬਾਬੇ ਦੇ ਮੈਨੂੰ ਥੋੜਾ ਤੁਸੀਂ ਚੜਾਉਣਾ ਵੀ ਜਿਹੜਾ ਮੈਨੂੰ ਗੋਲੀਆਂ ਮਾਰ ਦੇਣੀਆਂ, ਤੇ ਬੱਕਰਾ ਚੜਾਉਣਾ ਆਪ ਆਪਦਾ।
ਵੀਰ, ਉਹ ਚੜਨਾ ਹੀ ਬੱਕਰਾ। ਮੇਰੀ ਗੱਲ ਸੁਣ ਲਾ, ਦੱਸ ਦੇ ਕਿੱਦਣ ਆਈਏ? ਪਰਸੋਂ ਹੀ ਆ ਜਾਣਾ ਈ।
ਹੂੰ।
ਪਰਸੋਂ ਆ ਜਾਣਾ ਈ। ਤੇਰੀ ਮੈਂ ਡਿਟੇਲ ਕਢਾਉਣ ਲੱਗਾ, ਮੈਨੂੰ ਪਤਾ ਤੂੰ ਹੋਰ ਕਿਤੇ ਖਿਸਕ ਗਿਆ ਵਾ। ਮੈਂ ਸਾਰੀ ਫੋਨ ਦੀ ਲੋਕੇਸ਼ਨ ਕਢਾ ਕੇ ਤੇਰੇ ਉੱਥੇ ਆਉਣਾ ਈ।
ਕਿੱਥੇ ਆਓਗੇ?
ਜਿੱਥੇ ਤੇਰਾ ਫੋਨ ਬੋਲਿਆ।
ਮੈਂ ਤਾਂ ਆਪਣੀ ਦੁਕਾਨ ਤੇ ਬੈਠਾ ਹਾਂ।
ਤੇ ਦੁਕਾਨ ਤੇ ਤੈਨੂੰ ਆਣ ਕੇ ਝਟਕਾ ਦਾਂਗੇ।
ਕੋਈ ਪੁੱਛਣਾ ਗਿੱਛਣਾ ਕੁਛ ਨਹੀਂ, ਬਸ ਉਹਨੇ ਗੋਲੀਆਂ ਮਾਰਨੀਆਂ। ਪਹਿਲਾਂ ਸ਼ਕਲ ਤੇ ਵੇਖੋਗੇ ਨਾ ਵੀ ਬੰਦਾ ਕਿ ਨਹੀਂ ਹੁੰਦਾ।
ਨਾ, ਮੈਂ ਸਿੱਧੀਆਂ ਗੋਲੀਆਂ ਮਾਰਨੀਆਂ ਪਾ, ਮੈਂ ਤੰਗ ਬੜਾ।
ਕਮਾਲ ਦੇ ਯਾਰ ਬੰਦੇ, ਮੈਨੂੰ ਲੱਗਦਾ ਤੁਸੀਂ ਹਿੱਲੇ ਹੋਏ ਜੇ ਜਾਂ ਪਾਗਲ ਹੋਏ ਹੋਏ ਜੇ।
ਆਹ ਗੱਲ ਤੂੰ ਹੁਣ ਫਸ ਗਿਆ ਤੂੰ ਮਿੱਤਰਾ, ਹੁਣ ਨਹੀਂ ਤੂੰ ਬਚਣਾ। ਤੇ ਕੰਮ ਹੁਣ ਤਿਆਰੀ ਰੱਖ, ਬਸ ਅਸੀਂ ਪਰਸੋਂ ਆਉਣ ਲੱਗੇ ਤੇਰੇ ਵਾਲਾ। ਹੁਣ ਤੂੰ ਫੋਨ ਕੱਟ ਦੇ ਬਸ ਹੁਣ।
ਤੇ ਹੁਣ ਮੈਂ ਕੀ ਕਹਿ ਦਿੱਤਾ? ਹੁਣ ਮੈਂ ਕਿਹਾ ਕੀ ਆ? ਪਹਿਲਾਂ ਮੈਂ ਕਿਹਾ ਕੀ ਆ?
ਤੂੰ ਬਸ ਤੂੰ ਕਿਆ ਹਿੱਲ ਗਿਆ, ਬਸ ਹੁਣ ਅਸੀਂ ਸੱਚੀ ਹਿੱਲ ਗਈ।
ਉਹ ਮੈਂ ਆਪ ਦੀ ਗੱਲ ਕਰਨਾ, ਮੈਂ ਹਿੱਲ ਗਿਆ ਹਾਂ ਇਹ।
ਤੂੰ ਹਿੱਲ ਗਿਆ, ਤੂੰ ਕਿੱਦਾਂ ਹਿੱਲ ਗਿਆ ਵਾ? ਇਹ ਫਿਰ ਤਾਈਓ ਤੂੰ ਹਿੱਲ ਗਿਆ ਤੇ ਬੱਕਰਾ ਬੱਕਰੀ ਦੇ ਭਰਾ ਦੇ ਦੇ, ਹਿੱਲ ਗਿਆ ਤੇ।
ਉਹ ਭਾਜੀ, ਮੈਂ ਤੁਹਾਨੂੰ ਬੱਕਰਾ ਨਵਾਂ ਲਿਆਦਾ।
ਨਾ ਬੱਕਰਾ ਉਹੋ ਹੀ ਲੈਣੇ ਮੈਂ।
ਕਿੰਨੇ ਦਾ ਉਹ ਬੱਕਰਾ ਮੈਂ ਕਰ ਜਿੱਥੇ ਮੇਰੇ ਸਿਰ ਤੇ ਪਾ ਜਾਂਦਾ, ਹੋਰ ਕਰਜ਼ਾ ਹੋਰ ਕਰਜ਼ਾ ਚੁੱਕ ਲੂ, ਹੋਰ ਕੀ ਆ।
ਮੇਰੀ ਗੱਲ ਸੁਣ ਲਾ, ਆਹ ਰੋਣ ਵਾਲੇ ਪਖੰਡ ਹੋਰ ਕੇ ਨਾ ਕਰੀ। ਮੇਰਾ ਬੱਕਰਾ ਬੱਕਰੀ ਦੇ ਦੇ, ਚੰਗਾ ਰਹੇਗਾ, ਜਾਂ ਪਠੋਰਾ ਪਠੋਰੀ ਰੱਖ ਲਾ। ਖਾ ਲਿਆ ਥਾਪਾ ਪਾ ਲਿਆ ਤੈਨੂੰ ਦੇ ਕੇ।
ਮੈਂ ਕਿਹੜਾ ਭਾਜੀ ਗੁਰਪ੍ਰੀਤ ਘੁੱਗੀ ਦੀ ਐਕਟਿੰਗ ਕਰੂੰਗਾ, ਮੈਂ ਤਾਂ ਸੱਚੀ ਰੋਣ ਨਿਕਲ ਲਿਆ।
ਉਹ ਨਿਕਲੀ ਜਾਵੇ, ਅਸੀਂ ਪਰਸੋਂ ਹੁਣ ਆਉਣਾ ਹੀ, ਤੈਨੂੰ ਪਤਾ ਹੀ ਠੋਕ ਦੇਣੇ ਜੇ ਬੱਕਰਾ ਬੱਕਰੀ ਨਾ ਨਿਕਲਿਆ ਤੇਰੇ ਕੋਲੋਂ।
ਮੇਰੀ ਸੁਣੋ ਪਹਿਲਾਂ ਗੱਲ ਭਾਜੀ, ਹੈਲੋ ਹੈਲੋ ਵੀਰੇ।
ਉਹ ਨਹੀਂ ਨਹੀਂ, ਬਸ ਨਾ ਹੁਣ ਨਹੀਂ, ਬਸ ਹੁਣ ਤੇਰੇ ਬਸ।
ਪਹਿਲਾਂ ਵੀਰੇ।
ਮੈਂ ਨਾ ਤੂੰ ਹੁਣ ਵੱਜਦਾ ਨਹੀਂ ਮੇਰੇ ਤੋਂ, ਤੂੰ ਫੋਨ ਬੰਦ ਕਰ ਲਾ, ਚਾਹੇ ਕੁਝ ਕਰ ਲਾ, ਰੇਂਜ ਮੈਂ ਤੇਰੀ ਕਢਾਉਣ ਲੱਗਾ।
ਭਾਜੀ। ਪਹਿਲਾਂ ਪਾਪਾ ਜੀ, ਪਾਪਾ ਜੀ, ਮੇਰੀ ਗੱਲ ਸੁਣ, ਮੈਂ ਤੈਨੂੰ ਪਾਪਾ ਜੀ ਕਹਿੰਦਾ।
ਨਾ ਕੋਈ ਪਾਪਾ ਜੀ, ਮੈਂ ਨਾ ਪਾਪਾ ਕਹੇ ਭਾਵੇਂ ਕੋਈ ਦਾਦਾ ਕਹੇ, ਹੁਣ ਤੂੰ ਰਗੜਿਆ ਗਿਆ ਸੀ।
ਯਾਰ ਮੇਰੀ ਪਹਿਲਾਂ ਗੱਲ ਤਾਂ ਸੁਣ ਲਓ।
ਨਹੀਂ ਨਹੀਂ ਭਾਜੀ, ਹੁਣ ਬਸ ਜੀ, ਓਕੇ ਬਾਏ। ਬਸ ਹੁਣ ਇਹ ਮੈਂ ਨਾ ਹੁਣ ਸੁਣਨੀ ਤੇਰੀ, ਮੈਂ ਤੈਨੂੰ ਠੋਕਣਾ ਹੁਣ।
ਹੈਲੋ ਹੈਲੋ। ਯਾਰ ਮੈਂ ਇਕੱਲਾ ਇਕੱਲਾ ਹੈਗਾ ਜੇ, ਮੈਂ ਤੈਨੂੰ ਪਹਿਲਾਂ ਦੱਸਾਂ।
ਕੱਲਾ ਕੋਨੀ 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 ਕੱਲਾ ਤੇ ਕੋਈ ਨੀ।
ਪਹਿਲਾਂ ਗੋਲੀ ਮਾਰਨ ਤੋਂ ਪਹਿਲਾਂ ਵੇਖ ਲਿਓ, ਆਂਢ ਗੁਆਂਢ ਪੁੱਛ ਲਓ, ਮੈਂ ਇਹੋ ਜਿਹਾ ਨਹੀਂ ਹੈਗਾ।